ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ, ਇਸ ਵਾਰੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦੇ ਟੌਪ ਦੇ ਟੂਰਨਾਮੈਂਟ ਦੱਸਣੇ ਆ, ਅੱਜ ਕਿੱਥੇ ਸਿਰਾ ਹੋਣਾ। ਉਸ ਤੋਂ ਪਹਿਲਾਂ ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਕਬੱਡੀ ਦੀਆਂ ਵੀਡੀਓ ਆਪਾਂ ਇਸ ਚੈਨਲ ਤੇ ਪਾਉਣੇ ਰਹਿੰਦੇ ਆ, ਲਾਈਕ ਤੇ ਸਬਸਕ੍ਰਾਈਬ ਕਰਕੇ ਜਾਇਆ ਕਰੋ ਸਾਰੇ ਭਰਾ। ਪਹਿਲਾ ਟੂਰਨਾਮੈਂਟ ਰਾਏਪੁਰ ਰਾਈਆਂ ਦੇ ਵਿੱਚ ਹੋਣਾ ਮੇਰੇ ਵੀਰੋ, ਜਿੱਥੇ ਅੱਜ ਕਲੱਬਾਂ ਦੇ ਮੈਚ ਆ। 81 ਤੇ 61,000 ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਟੌਪ ਦੇ ਖਿਡਾਰੀ ਅੱਜ ਸਿਰੇ ਦੀਆਂ ਟੀਮਾਂ ਇਸ ਮੇਲੇ ਤੇ ਬਣ ਕੇ ਪਹੁੰਚ ਰਹੀਆਂ। ਅੱਜ ਟੌਪ ਦੇ ਮੈਚ ਇੱਥੇ ਆ। ਅੱਜ ਟਰੈਕਟਰ ਕਿੱਧਰ ਜਾਣੇ ਆ? ਅੱਜ ਟਰੈਕਟਰ ਮੇਰੇ ਵੀਰੋ ਪਗੜਾਣਾ ਦੇ ਵਿੱਚ ਵੱਡਾ ਮੇਲਾ ਕਰਵਾਇਆ ਜਾਣਾ ਅੱਜ, ਜਿੱਥੇ ਕਿ ਮੇਰੇ ਵੀਰੋ ਇੱਥੇ ਵੀ ਜੋ ਹੈ 81 ਤੇ 61 ਬੈਸਟ ਰੇਡਰ ਤੇ ਜਾਫੀ ਨੂੰ ਟਰੈਕਟਰ ਦਿੱਤੇ ਜਾਣੇ ਆ ਮੇਰੇ ਵੀਰੋ ਫੋਰਡ। ਅੱਜ ਪਤਾ ਲੱਗਣਾ ਵੀ ਇੱਥੋਂ ਕਿਹੜਾ ਲੈ ਕੇ ਜਾਂਦਾ ਮੇਰੇ ਵੀਰੋ ਟਰੈਕਟਰ ਜਿੱਤ ਕੇ। ਇਹ ਗੱਲਾਂ ਸਮੇਂ ਤੇ ਲੱਗਣਗੀਆਂ ਵੀ ਅੱਜ ਕਿਹੜਿਆਂ ਦੇ ਜੋ ਹੈ ਉਹ ਦੋ ਖਿਡਾਰੀ ਕਰਮਾਂ ਵਾਲੇ ਅੱਜ ਪਗੜਾਣੇ ਦਾ ਮੇਲਾ ਓਪਨ ਦਾ ਜਿੱਤ ਕੇ ਲੈ ਕੇ ਜਾਂਦੇ ਆ। ਟੀਮਾਂ ਸਾਰੀਆਂ ਹੀ ਚੋਟੀ ਦੀਆਂ ਬਣਨੀਆਂ, ਮੰਨਿਆ ਕਾਫੀ ਖਿਡਾਰੀ ਬਾਹਰ ਆ, ਪਰ ਜੋ ਇੱਥੇ ਆ ਉਹ ਇਸ ਮੇਲੇ ਤੇ ਕਮਾਲਾਂ ਕਰਨਗੇ। ਖੁਸ਼ੀ ਦੁੱਗਾ ਜਾਂ ਸ਼ੀਲੂ ਨੇ ਜਾਂ ਉਹ ਕੋਈ ਖਿਡਾਰੀ ਨਹੀਂ ਖੇਡਣਾ ਅੱਜ। ਤੇ ਬਾਕੀ ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ। ਜੱਗੂ ਵੀ ਲਗਭਗ ਨਹੀਂ ਖੇਡਣਾ ਅੱਜ। ਨਵੀਂ ਅਪਡੇਟ ਅਸੀਂ ਲੈ ਕੇ ਮਿਲਦੇ ਹਾਂ। ਨਵੇਂ ਆਏ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।